ਠੀਕ ਹੈ, ਕਹਿ ਦੋ ਤੁਸੀਂ ਕਹੋ ਆਪਣਾ।
ਮੈਂ ਕਹਿ ਤਾ ਇਹਨਾਂ ਨੂੰ ਵੀ ਚੱਲ
ਤੁਹਾਡੀ ਜ਼ਮੀਨ ਦੇ ਵਿੱਚ ਤੁਸੀਂ ਆਪਣੇ ਆਪ ਹੀ ਕਹੋ ਇਹਨਾਂ ਨੂੰ ਸਰਪੰਚ ਸਾਹਿਬ।
ਹਾਂ, ਚੱਲ ਇਹ ਕਿਹੜਾ ਕਿਰਾਇਆ ਲੈਂਦੇ ਕੋਈ ਮਰਜ਼ੀ।
ਨਹੀਂ, ਫੇਰ ਵੀ ਦੇਖੋ।
ਹਾਂ, ਚੱਲ।
ਜਿਹੜਾ ਜ਼ਮੀਨ ਜਿਹੜਾ ਜ਼ਮੀਨ ਮਾਲਕ ਹੈ ਨਾ, ਜ਼ਿੰਮੇਵਾਰ ਤਾਂ ਉਹੀ ਹੈ। ਕੱਲ ਨੂੰ ਇਹ ਜੇ ਕਹਿ ਰਹੇ ਰੱਖਣਾ ਤਾਂ ਵੋਟਰ ਕਾਰਡ, ਆਧਾਰ ਕਾਰਡ ਦਾ ਇੱਕ ਐਡਰੈਸ ਚਾਹੀਦਾ, ਵੈਰੀਫਿਕੇਸ਼ਨ ਹੋ ਜੇ।
ਤੁਹਾਡੇ ਕੋਲ ਵੋਟਰ ਕਾਰਡ ਹੈਗੇ?
ਨਹੀਂ ਨਹੀਂ ਜੀ।
ਕੱਲ ਨੂੰ ਕੋਈ ਨੁਕਸਾਨ ਹੋ ਗਿਆ ਤਾਂ ਮਤਲਬ ਨਾਲ
ਆਧਾਰ ਕਾਰਡ ਵੀ ਕਾਂਗੜੇ ਦੇ ਆ ਜੀ।
ਤੁਹਾਨੂੰ ਵੀ ਜੀ, ਜੇ ਕੱਲ ਕੋਈ ਗੱਲ ਹੋਗੀ ਨਾ, ਕੱਲ ਫਿਰ ਤੁਹਾਡੇ ਪਰ ਗੱਲ।
ਹਾਂ।
ਆਧਾਰ ਕਾਰਡ।
ਕੰਪਲੇਂਟ ਕੀਤੀ ਸੀਗੀ ਪਬਲਿਕ ਨੇ ਵੀ ਇੱਥੇ ਪ੍ਰਵਾਸੀ ਮਜ਼ਦੂਰ ਹੈ ਜਿਹੜੇ ਧੱਕੇ ਨਾਲ ਰਹਿ ਰਹੇ ਆ ਗਏ। ਉਹ ਤੋਂ ਬਾਅਦ ਇਹਨਾਂ ਨੂੰ ਹਦਾਇਤ ਕਰਤੀ ਵੀ ਇੱਥੋਂ ਆਪਣਾ ਜੋ ਵੀ ਸਮਾਨ ਚੱਕ ਕੇ ਕਿਤੇ ਬਾਹਰ ਚੱਲ ਜਾਓ, ਇੱਥੇ ਰੋਪੜ ਜ਼ਿਲ੍ਹੇ 'ਚ ਨਹੀਂ ਰਹਿਣਾ ਹੈ।
ਇਹਨਾਂ ਦੇ ਜਿਹੜੇ ਪ੍ਰੂਫ ਦੇਖੇ ਜੀ, ਇਹ ਲੋਕਲ ਹੈਗੇ ਕੀ ਹੈਗੇ?
ਇਹਨਾਂ ਦੇ ਕੋਲ ਪ੍ਰੂਫ ਨਹੀਂ ਜੀ ਕੋਈ ਵੀ ਹੈ, ਪ੍ਰੂਫ ਇਹਨਾਂ ਦੇ ਕੋਲ ਨਹੀਂ ਹੈ।
ਠੀਕ ਹੈ ਜੀ।
ਭਾਜੀ, ਇੱਥੇ ਆਪਣਾ ਇੱਕ ਪ੍ਰਵਾਸੀ ਆਏ ਹੁਸ਼ਿਆਰਪੁਰ ਸਾਈਡ ਤੋਂ ਜੀ, ਤੇ ਬਾਕੀ ਇਹਨਾਂ ਨੇ ਜਿੱਦਾਂ ਵੀ ਮਤਲਬ ਸਾਡੇ ਇਲਾਕੇ ਦੇ ਕੁਝ ਬੰਦੇ ਇਹਨਾਂ ਨੂੰ ਦੇਖਿਆ ਤੇ ਇਹਨਾਂ ਨੇ ਇੱਕ ਆਪਣਾ ਸਾਡਾ ਚੰਗਰ ਸੰਘਰਸ਼ ਕਮੇਟੀ ਸਾਡਾ ਇੱਥੇ ਇੱਕ ਗਰੁੱਪ ਬਣਿਆ ਹੋਇਆ ਜੀ, ਤੇ ਉਹਦੇ 'ਚ ਉਹਨੇ ਕਾਲ ਕੀਤੀ ਸਾਰਿਆਂ ਨੂੰ ਕਿ ਭਾਈ ਆਓ ਦੇਖੋ ਆ ਕੇ ਵੀ ਇੱਥੇ ਪ੍ਰਵਾਸੀ ਬੰਦੇ ਆਏ। ਆ ਕੇ ਫਿਰ ਇਹਨਾਂ ਦਾ ਅਸੀਂ ਆਪਣਾ ਆਧਾਰ ਕਾਰਡ ਵਗੈਰਾ ਅਸੀਂ ਸਾਰਾ ਕੁਝ ਦੇਖਿਆ। ਪਹਿਲਾਂ ਤਾਂ ਸਾਨੂੰ ਝੂਠ ਬੋਲਦੇ ਕਿ ਅਸੀਂ ਲੋਕਲ ਹੈ, ਲੋਕਲ ਹੈ। ਜਦੋਂ ਚੈੱਕ ਕੀਤਾ, ਇਹ ਹੁਸ਼ਿਆਰਪੁਰ ਸਾਈਡ ਦਾ ਨਿਕਲਿਆ ਜੀ ਇਹਨਾਂ ਦਾ ਆਧਾਰ ਕਾਰਡ ਜੀ। ਤੇ ਬਾਕੀ ਮੈਂ ਬਾਕੀ ਹੋਰ ਵੀ ਆਪਣੇ ਚੰਗਰ ਇਲਾਕੇ ਦੀਆਂ ਸਾਰੀਆਂ ਹੀ ਪੰਚਾਇਤਾਂ ਨੂੰ ਬੇਨਤੀ ਕਰਦਾ ਕਿ ਇੱਦਾਂ ਕਿਸੇ ਵੀ ਪ੍ਰਵਾਸੀ ਨੂੰ ਇੱਥੇ ਬੈਠਣ ਨਾ ਦਿੱਤਾ ਜਾਵੇ। ਸਾਰੇ ਰਲ ਮਿਲ ਕੇ ਇਹਦਾ ਵਿਰੋਧ ਕਰੋ। ਤੇ ਬਾਕੀ ਸਾਡੇ ਨਾਲ ਪੁਲਿਸ ਪ੍ਰਸ਼ਾਸਨ ਵੀ ਇੱਥੇ ਪੁੱਜਿਆ ਮੌਕੇ ਤੇ। ਤੇ ਬਾਕੀ ਜੋ ਹੁਸ਼ਿਆਰਪੁਰ ਹੁਣ ਕਾਂਡ ਹੋਇਆ ਪੰਜ ਸਾਲ ਦੇ ਬੱਚੇ ਨਾਲ, ਬਹੁਤ ਹੀ ਤਰਸਯੋਗ ਘਟਨਾ ਹੋਈ ਜੀ ਉਹ। ਸਾਨੂੰ ਸਾਰਿਆਂ ਨੂੰ ਇਹਦਾ ਵਿਰੋਧ ਕਰਨਾ ਚਾਹੀਦਾ ਡਟ ਕੇ। ਤੇ ਬਾਕੀ ਸਾਰੇ ਆਪਣੇ ਹੋਰ ਫੇਰ ਦੁਬਾਰਾ ਬੇਨਤੀ ਕਰਦਾ ਆਪਣੀ ਸਾਰੀਆਂ ਪੰਚਾਇਤਾਂ ਨੂੰ, ਜੋ ਵੀ ਸਾਡੇ ਇੱਧਰ ਲੋਕਲ ਇਲਾਕੇ 'ਚ ਹੈਗੇ, ਚੰਗਰ ਇਲਾਕੇ 'ਚ, ਇਹਨਾਂ ਨੂੰ ਕਿਤੇ ਵੀ ਬੈਠਣ ਨਾ ਦਿੱਤਾ ਜਾਵੇ।
ਦੇਖੋ, ਮੈਂ ਤਾਂ ਇਹਤੇ ਕੁਝ ਲਿਆ ਵਾ ਨਹੀਂ, ਚਾਰ ਮਹੀਨੇ ਹੋ ਗਏ ਮੇਰੇ ਕੋਲ, ਮੈਂ ਤਾਂ ਕਿਰਾਇਆ ਵੀ ਨਹੀਂ ਲਿਆ ਹਜੇ ਤੱਕ।
ਚੱਲ ਜੇ ਪਤਾ ਗੱਲ ਮਹੀਨੇ ਉਰੇ ਕਬਜ਼ਾ ਕਰਾ, ਸਾਨੂੰ ਕੋਈ ਇਤਰਾਜ਼ ਨਹੀਂ ਵੀ ਜੇ ਤਾਂ ਤੁਸੀਂ ਆਪਣੀ ਗਾਰੰਟੀ ਤੇ ਵੈਰੀਫਾਈ ਕਰਾ ਕੇ ਰੱਖਣਾ ਚਾਹੁੰਦੇ ਹੋ ਤਾਂ ਦੱਸੋ। ਜੇ
ਤੁਸੀਂ ਦਓਗੇ ਭਾਈ ਆਪਣੇ ਪ੍ਰੂਫ ਪੂਰੇ?
ਰਹਿਣਾ, ਅਸੀਂ ਰਹਿਣਾ, ਨਿਆਣੇ ਸਕੂਲ 'ਚ ਬਿਠਾਣੇ ਆ ਅਸੀਂ।
ਕੱਲ ਨੂੰ ਆਪਣੇ ਪ੍ਰੂਫ ਦੋ ਪੂਰੇ।
ਪੂਰੇ ਪ੍ਰੂਫ ਹੈ।
ਸਾਰੇ ਦੇ ਕੇ ਮੈਂ ਵੈਰੀਫਾਈ ਕਰਾਂਦਾ।
ਨਹੀਂ, ਵੋਟਰ ਕਾਰਡ ਹੈ ਵੋਟਰ ਕਾਰਡ ਕਹਾਂ ਕਾ ਹੈ?
ਠੀਕ ਹੋਇਆ। ਕਿੱਥੇ ਦੇ ਆ?
ਆਧਾਰ ਕਾਰਡ ਨਹੀਂ, ਆਧਾਰ ਕਾਰਡ, ਵੋਟਰ ਕਾਰਡ ਚਾਹੀਏ।
ਵੋਟਰ ਕਾਰਡ ਪੰਜਾਬ ਦਾ ਚਾਹੀਦਾ ਜੀ।
ਵੈਰੀਫਾਈ ਨਹੀਂ ਹੋਣਾ।
ਤੇ ਵੋਟਰ ਕਾਰਡ ਬਣ ਜਾਣੇ ਜੀ ਇਹਦੇ।
ਯਾਰ, ਵੋਟਰ ਕਾਰਡ ਇਹਨਾਂ ਆਧਾਰ ਕਾਰਡ ਦਾ ਹਿਮਾਚਲ ਦੇ
ਕਾਂਗੜੇ ਦੇ ਆਈ ਆਧਾਰ ਕਾਰਡ।
ਪ੍ਰਵਾਸੀ ਜਿਹੜੇ ਆ ਰਹੇ ਆ ਨਾ ਜੀ ਹੁਸ਼ਿਆਰਪੁਰ, ਇਹਨਾਂ ਦਾ ਇੱਕ ਬਹੁਤ ਮੰਦਭਾਗੀ ਘਟਨਾ ਜਿਹੜੀ ਪੰਜ ਸਾਲ ਦੇ ਮੁੰਡੇ ਨਾਲ ਕੀਤੀ ਹੈ, ਉਹਨੂੰ ਦੇਖ ਕੇ ਬਹੁਤ ਦਿਲ ਦਹਿਲਾਣੇ ਵਾਲੀ ਘਟਨਾ ਹੈ। ਜਿੱਦਾਂ ਦੀ ਉਹਨਾਂ ਦੀ ਪੰਜ ਸਾਲ ਦੇ ਮੁੰਡੇ ਦੀ ਮੌਤ ਕੀਤੀ ਹੈ। ਇਹ ਉੱਥੋਂ ਉੱਠ ਕੇ ਸਾਡੇ ਇਲਾਕੇ 'ਚ ਆ ਰਹੇ, ਇਹ ਇਸ ਲਈ ਆ ਰਹੇ ਕਿ ਚੰਗਰ ਇਲਾਕਾ, ਇੱਧਰ ਕੋਈ ਪੁੱਛਦਾ ਹੈ ਨਹੀਂ। ਇਹ ਪੰਜ ਪੰਜ ਸੌ ਦਾ ਝੁੰਡ ਇੱਥੇ ਆ ਰਹੇ, ਜਿਨ੍ਹਾਂ ਦਾ ਪੂਰੇ ਇਲਾਕੇ ਨੇ, ਪੂਰੇ ਲੋਕਾਂ ਨੇ ਵਿਰੋਧ ਕਰਕੇ ਵਿਰੋਧ ਕੀਤਾ ਤੇ ਪੁਲਿਸ ਪ੍ਰਸ਼ਾਸਨ ਨੇ ਵੀ ਸਾਡਾ ਸਾਥ ਦਿੱਤਾ। ਉਹਨਾਂ ਨੂੰ ਉੱਥੋਂ ਭਜਾਇਆ ਵੀ ਗਿਆ ਤੇ ਉਹਨਾਂ ਨੂੰ ਹਦਾਇਤ ਵੀ ਦਿੱਤੀ ਗਈ ਕਿ ਅੱਗੇ ਵਾਸਤੇ ਜਿਹੜੇ ਪ੍ਰਵਾਸੀ ਲੋਕ ਹੈ, ਸਾਡੇ ਪੰਚਾਇਤਾਂ ਦੇ ਮਤੇ ਵੀ ਪਾਉਂਗੇ ਕਿ ਇੱਥੇ ਇਹਨਾਂ ਨੂੰ ਨਹੀਂ ਅਸੀਂ ਰਹਿਣ ਬਸੇਰਾ ਨਹੀਂ ਬਣ ਦਿੱਤਾ ਜਾਵੇਗਾ ਇਹਨਾਂ ਨੂੰ ਅਸੀਂ।
ਪਿੰਡ ਦੇ ਕਿਸੇ ਵਿਅਕਤੀ ਨੇ ਬਜਰੀਆ ਫੋਨ ਦੱਸਿਆ ਸੀ ਕਿ ਜਿਹੜੇ ਪ੍ਰਵਾਸੀ ਲੋਕ ਨੇ ਆਪਣੀ ਮਰਜ਼ੀ ਨਾਲ ਨੈਸ਼ਨਲ ਹਾਈਵੇ ਬਿਲਾਸਪੁਰ ਰੋਡ ਦੇ ਨਾਲ ਅ, ਇੱਥੇ ਬੈਠੀ ਜਾ ਰਹੇ ਆ। ਇੱਕ ਇੱਥੇ ਖੇਤਾਂ 'ਚ ਕਿਸੇ ਜ਼ਮੀਨ ਮਾਲਕ 'ਚ ਬੈਠੇ ਸੀ। ਉਹ ਅ, ਸ਼ਿਕਾਇਤ ਮੁਤਾਬਕ ਅਸੀਂ ਦੋਨਾਂ ਪਾਸੇ ਪੜਤਾਲ ਕੀਤੀ ਹੈ ਤੇ ਉਹਨਾਂ ਨੂੰ ਕਹਿ ਤਾ ਕਿ ਤੁਸੀਂ ਛੱਡੋ, ਇਹ ਵਿਰੋਧ ਹੈ, ਤੇ ਇਹਨਾਂ ਨੂੰ ਸਮਾਂ ਦੇ ਦਿੱਤਾ ਕੱਲ੍ਹ ਦਾ ਕਿ ਤੁਸੀਂ ਆਪਣਾ ਉਹਨਾਂ ਕੋਲ ਆਧਾਰ ਕਾਰਡ ਜਾਂ ਵੋਟਰ ਕਾਰਡ ਨਹੀਂ ਹੈ ਤੇ ਜਾਂ ਆਪਣੇ ਪ੍ਰੂਫ ਦੱਸੋ, ਤੇ ਵੈਰੀਫਿਕੇਸ਼ਨ ਕਰਾ ਕੇ ਮਾਲਕ ਨੂੰ ਕਿਹਾ ਕਿ ਰੱਖੋ, ਜੇ ਨਹੀਂ ਹੈ ਤੇ ਇਹਨਾਂ ਨੂੰ ਇੱਥੋਂ ਸ਼ਿਫਟ ਕਰੋ ਜਿੱਥੇ ਹੋਰ ਕਿਤੇ ਇਹ ਜਿਹੜਾ ਇਹਨਾਂ ਦਾ ਪੁਰਾਤਨ ਉੱਥੇ ਜਾਣ।
ਇਹ ਕਿ- ਇਹ ਹੁਸ਼ਿਆਰਪੁਰ ਵਾਲਾ ਜਿਹੜਾ ਕੇਸ ਹੋਇਆ, ਉਹਨੂੰ ਲੈ ਕੇ ਲੋਕ ਵਿਰੋਧ ਕਰ ਰਹੇ ਆ ਜੀ?
ਹਾਂ ਜੀ, ਇਹ ਆਮ ਜਿਹੜੇ ਲੋਕ ਨੇ ਪੰਜਾਬ ਦੇ ਪਿੰਡਾਂ ਪਿੰਡਾਂ ਵਿੱਚ ਸਾਰੇ ਕਿਤੇ ਵਿਰੋਧ ਹੋ ਰਿਹਾ ਕਿ ਜਿਹੜੇ ਪ੍ਰਵਾਸੀ ਲੋਕ ਨੇ ਇਹਨਾਂ ਦਾ ਐਡਰੈਸ ਵੈਰੀਫਾਈ ਨਹੀਂ ਹੁੰਦਾ ਤੇ ਇਹ ਕੋ- ਕੋਈ ਵੀ ਜੁਰਮ ਕਰਕੇ ਇੱਥੋਂ ਨਿਕਲ ਜਾਂਦੇ ਆ ਤੇ ਬਾਅਦ ਵਿੱਚ ਪੁਲਿਸ ਨੂੰ ਵੀ ਤੇ ਆਮ ਜਨਤਾ ਨੂੰ ਵੀ ਇਸ ਚੀਜ਼ ਦੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ। ਉਸ ਚੀਜ਼ ਦੀ ਜਿਹੜੀ ਸੁਹਿਰਦਤਾ ਨੂੰ ਦੇਖਦੇ ਹੋਏ ਅੱਜ ਇਹ ਪੜਤਾਲ ਕੀਤੀ ਜਾ ਰਹੀ ਹੈ, ਕਾਰਵਾਈ ਕੀਤੀ ਜਾ ਰਹੀ ਹੈ ਲੋਕਾਂ ਦੀ ਮੰਗ ਅਨੁਸਾਰ ਕਿ ਜਿਹੜਾ ਕੋਈ ਵੀ ਰੱਖੇਗਾ, ਪੰਚਾਇਤ ਨੂੰ, ਸਰਪੰਚ ਸਾਹਿਬ ਨੂੰ ਵੀ ਦੱਸਤਾ ਅ, ਕਿ ਇਹਦਾ ਮਤਾ ਪਾਇਆ ਜਾਵੇ ਵੀ ਜੇ ਕੋਈ ਰੱਖੇਗਾ ਤਾਂ ਵੈਰੀਫਿਕੇਸ਼ਨ ਕਰਾ ਕੇ ਪ੍ਰਵਾਸੀ ਮਜ਼ਦੂਰਾਂ ਨੂੰ ਰੱਖ ਸਕਦਾ ਹੈ, ਪਰ ਜੇ ਉਹਨਾਂ ਕੋਲ voter card, Aadhaar card same address ਦੇ ਨਹੀਂ ਹੈ ਤਾਂ ਉਹ ਫਿਰ ਜੇ ਕੋਈ ਰੱਖੇਗਾ ਉਹਦੀ ਜ਼ਿੰਮੇਵਾਰੀ ਹੋਏਗੀ।